ਤੁਸੀਂ ਦੇਖ ਰਹੇ ਹੋ ਪੰਜ ਪਾਣੀ news ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸਰਾਵਾਂ ਬੋਦਲਾ ਦੇ ਵਿੱਚ, ਜਿਹੜਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਤੇ ਲੰਬੀ ਹਲਕੇ ਦਾ ਪਿੰਡ ਹੈ। ਇੱਥੇ ਜਿਹੜਾ ਕੱਲ੍ਹ ਝੱਖੜ ਆਇਆ ਸੀ, ਮੀਂਹ ਹਨੇਰੀ ਆਈ ਸੀ ਤੇ ਬਹੁਤ ਭਾਰੀ ਨੁਕਸਾਨ ਇੱਥੇ ਝੋਨਿਆਂ ਦਾ ਕੀਤਾ ਹੈ। ਤੇ ਹੁਣ ਸਰਾਵਾਂ ਦੇ ਵਿੱਚ ਆਪਾਂ ਇਸ ਵਕਤ ਝੋਨੇ ਦੇ ਵਿੱਚ ਖੜੇ ਹਾਂ ਤੇ ਇੱਥੇ ਮਾਲਕਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਕਿੰਨਾ ਨੁਕਸਾਨ ਹੋਇਆ ਹੈ। ਵੀ ਜੱਟ ਨੂੰ ਹਰ ਪਾਸੇ ਮਾਰ ਪਈ ਜਾਂਦੀ ਹੈ, ਵੀ ਨਾ ਕੋਈ ਇਹਦਾ ਮੁਆਵਜ਼ਾ ਮਿਲਦਾ ਹੈ, ਸਰਕਾਰਾਂ ਵੀ ਦੁਸ਼ਮਣ ਬਣ ਜਾਂਦੀਆਂ ਹੈ ਤੇ ਉਧਰੋਂ ਫਿਰ ਜਿਹੜੀ ਕੁਦਰਤ ਹੈ ਉਹ ਵੀ ਆਪਣਾ ਕਹਿਰ ਵਰਤਾ ਦਿੰਦੀ ਹੈ। ਪਹਿਲਾਂ ਇਹ ਦੱਸਦੇ ਆ ਵੀ ਇਹਨਾਂ ਦੇ ਜਿਹੜੇ ਕਣਕਾਂ ਦੇ ਵੀ ਨੁਕਸਾਨ ਹੋਏ ਸੀ ਤੇ ਹੁਣ ਆਪਾਂ ਕਰਦੇ ਆ ਇਹਨਾਂ ਨਾਲ ਗੱਲਬਾਤ। ਹਾਂਜੀ, ਪਹਿਲਾਂ ਤਾਂ ਤੁਸੀਂ ਆਪਣਾ ਨਾਂ ਦੱਸੋ ਤੇ ਆਪਣਾ ਪਿੰਡ ਦੱਸੋ।
ਮੇਰਾ ਨਾਂ ਨਿਸ਼ਾਨ ਸਿੰਘ ਜੀ, ਪਿੰਡ ਸਰਾਵਾਂ ਬੋਦਲਾ ਜੀ।
ਕੀ ਕਹਿਣਾ ਚਾਹੋਗੇ?
ਸਾਡਾ ਜੀ ਅੱਗੇ ਵੀ ਦੋ ਵਾਰੀ ਕਣਕਾਂ ਮਾਰੀਆਂ ਗਈਆਂ, ਸਾਨੂੰ ਕੁਝ ਨਹੀਂ ਮਿਲਿਆ ਸਰਾਵਾਂ ਵਾਲਿਆਂ ਨੂੰ। ਸਾਨੂੰ ਉਹਨਾਂ ਜ਼ੋਨ 'ਚ ਉਸ 'ਚੋਂ ਕੱਢਤਾ ਜਿੱਥੇ ਖਰਾਬਾ ਆ। 40% ਤੋਂ ਉੱਤੇ ਹੋਏ ਆ ਕਣਕਾਂ ਦਾ ਵੀ ਖਰਾਬਾ ਜੀ ਸਾਡਾ। ਕਿਸੇ ਦੀ 30 ਮਣ ਨਿਕਲੀ, ਕਿਸੇ ਦੀ 25 ਮਣ। ਸਾਡੀ ਕੋਈ ਸੁਣਵਾਈ ਨਹੀਂ ਹੋਈ ਸਰਾਵਾਂ ਵਾਲਿਆਂ ਦੀ। ਉਦੋਂ ਪਿਛਲੇ ਸਾਲ ਵੀ ਜਿਹੜੀਆਂ ਕਣਕਾਂ ਮਰ ਗਈਆਂ, ਉਦੋਂ ਵੀ ਕੋਈ ਨਹੀਂ। ਜੇ ਅਸੀਂ ਮੂੰਗੀ ਕਿਸਾਨਾਂ ਨੇ ਬੀਜੀ ਭਗਵੰਤ ਮਾਨ ਜੀ ਦੇ ਮਗਰ ਲੱਗ ਕੇ, ਸਾਨੂੰ ਕੋਈ ਮੂੰਗੀ ਦਾ ਕੁਛ ਨਾ ਮਿਲਿਆ ਜੀ, ਉਹਨੂੰ ਫਲ ਹੀ ਨਹੀਂ ਲੱਗਾ ਜੀ। ਜੇ ਦੂਜੀ ਜਿਹੜੀ ਮਾੜੀ ਮੋਟੀ ਹੋਈ ਸੀ, ਉਹਦਾ ਕੋਈ ਭਾਅ ਨਹੀਂ ਸਾਨੂੰ ਮਿਲਿਆ ਜੀ। ਕਿਸਾਨ ਜਾਣ ਤੇ ਜਾਣ ਕਿੱਧਰ ਜੀ? ਹੁਣ ਆਹ ਝੋਨਾ ਏ, ਰਾਤ ਦੇ ਕੱਲ੍ਹ ਦੀ ਹਨੇਰੀ ਤੇ ਝੱਖੜ ਆਏ ਨੇ ਜੀ, ਤਾਂ ਆਹ ਵੇਖੋ ਅਜੇ ਨਿਸਰਨ ਡਿਆ ਏ ਜੀ। ਇਹਦਾ ਕੱਖ ਵੀ ਨਹੀਂ ਇਹਨੂੰ ਪੈਣਾ ਜੀ, ਸਾਰਾ ਇਹ ਫੋਕ ਹੀ ਬਣ ਜਾਣਾ ਜੀ। ਜਿਹੜਾ ਹੋਣਾ ਪਾਣੀ ਆ ਵੇਖੋ ਖੜਾ ਉੱਤੇ, ਬਿਲਕੁਲ ਲੰਮੇ ਪੈ ਗਿਆ ਜੀ। ਹੁਣ ਕਿਸਾਨ ਜਾਣ ਤੇ ਜਾਣ ਕਿੱਧਰ? ਇਹ ਜਿੰਨਾ ਵੀ ਡਿੱਗਿਆ ਹੈ, ਪਟਵਾਰੀ ਸਾਹਿਬ ਆਉਣ ਤੇ ਇਹ ਗਰਦੌਰੀ ਕਰਕੇ ਤੇ ਇਹਨਾਂ ਦਾ ਖਰਾਬਾ ਜਿੰਨੇ ਵੀ ਘਰਾਂ ਦਾ ਹੈਗਾ ਤੇ ਉਹ ਸਾਨੂੰ ਮਿਲਣਾ ਚਾਹੀਦਾ ਜੀ। ਕਿਸਾਨ ਤਾਂ ਅੱਗੇ ਬੜਾ ਡੁੱਬਿਆ ਖੜਾ ਜੀ ਕਰਜ਼ੇ ਦੇ ਵਿੱਚ, ਤੇ ਹੁਣ ਅਸੀਂ ਕਿਹਦੇ ਅੱਗੇ ਫਰਿਆਦ ਕਰੀਏ ਤੇ ਕਿਹਦੇ ਅੱਗੇ ਨਾ ਕਰੀਏ ਜੀ?
ਇਹ ਕਿਹਦਾ ਝੋਨਾ, ਕਿਹੜੇ ਘਰ ਦਾ? ਤੁਹਾਡਾ ਆਪਦਾ ਝੋਨਾ ਹੈ?
ਇਹ ਮਨਪ੍ਰੀਤ ਸਿੰਘ ਸਨ of Charanjit Singh, ਮੇਰੇ ਚਾਚਾ ਜੀ ਦਾ ਲੜਕਾ ਹੈ ਜੀ। ਅੱਛਾ। ਉਹਦੀ ਫਸਲ ਹੈ ਜੀ, ਅੱਗੇ ਵੀ ਮਰ ਗਈ ਜੀ। ਅੱਛਾ। ਐਤਕੀ ਵੀ ਮਰ ਗਈ ਜੀ। ਉਹ ਗਏ ਹੋਏ ਨੇ ਕੰਮ ਕਿਤੇ ਬਾਹਰ। ਅੱਛਾ। ਉਹਨਾਂ ਕਰਕੇ ਮੈਂ ਹੈਗਾ ਜੀ ਘਰੇ।
ਤੇ ਪਹਿਲਾਂ ਕਣਕ ਦਾ ਨੁਕਸਾਨ ਵੀ ਹੋਇਆ ਸੀ?
ਹਾਂ ਜੀ, ਕਣਕ ਦਾ ਵੀ ਹੋਇਆ ਜੀ, ਪਿਛਲੀ ਵਾਰੀ ਵੀ ਹੋਇਆ, ਉਦੋਂ ਪਿਛਲੀ ਵਾਰੀ ਵੀ ਦੋ ਵਾਰੀ ਹੋਇਆ ਜੀ।
ਤੇ ਕਣਕ ਦੇ ਕੋਈ ਮੁਆਵਜ਼ਾ ਤੁਹਾਨੂੰ ਆਇਆ?
ਨਹੀਂ, ਕੋਈ ਵੀ ਨਹੀਂ, ਸਾਨੂੰ ਉਹ ਜ਼ੋਨ ਚੋਂ ਹੀ ਕੱਢਤਾ ਜੀ, ਇੱਥੇ ਆਇਆ ਹੀ ਕੋਈ ਨਹੀਂ ਜੀ, ਨਾ ਪਟਵਾਰੀ ਆਇਆ, ਨਾ ਕੋਈ ਤਹਿਸੀਲਦਾਰ ਆਇਆ ਜੀ।
ਨਹੀਂ, ਖੇਤੀਬਾੜੀ ਮੰਤਰੀ ਜਿਹੜਾ ਤੁਹਾਡੇ ਹਲਕੇ ਦਾ ਹੈ, ਲੰਬੀ ਹਲਕੇ ਦਾ ਹੈ, ਤੇ ਉਹਨਾਂ ਕੋਲੇ ਫਰਿਆਦ ਨਹੀਂ ਕੀਤੀ ਪਿਛਲੇ ਵਾਰੀ?
ਗਏ ਨੇ ਜੀ, ਸਾਡੇ ਪਿੰਡ ਦੇ ਬੰਦੇ ਗਏ, ਉਹਨਾਂ ਸਾਡੇ ਪਿੰਡ ਗੇੜਾ ਹੀ ਨਹੀਂ ਮਾਰਿਆ ਜੀ। ਅੱਛਾ। ਆਣ ਕੇ ਉਹ ਆਣ ਕੇ ਸੁਣਨ ਤੇ ਫਿਰ ਉਹਨਾਂ ਨੂੰ ਦੱਸੀਏ ਨਾ ਜੀ। ਅੱਛਾ। ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਪਿੰਡ ਆਉਂਦੇ, ਕਦੋਂ ਨਹੀਂ, ਉੱਥੇ ਤੇ ਗਏ ਨਹੀਂ ਜੀ ਅਸੀਂ।
ਇਹ ਤਾਂ ਬਹੁਤ ਦੂਰ ਤੱਕ ਆਪਾਂ ਲੰਬੀ ਨਿਗਾਹ ਮਾਰੀਏ, ਹਾਂਜੀ, ਤੇ ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਇਹ ਤਾਂ 15-20 ਕਿੱਲੇ ਲੰਬੀ ਨਿਗਾਹ ਮਾਰੀਏ ਤਾਂ ਸਾਰਾ ਝੋਨਾ ਜਿਹੜਾ ਇਹ ਆ ਧਰਤੀ ਤੇ ਬਿਲਕੁਲ ਵਿਛ ਚੁੱਕਿਆ ਹੈ।
ਹਾਂਜੀ। ਇਹ ਮਨਪ੍ਰੀਤ ਦਾ ਹੀ ਹੈ ਜੀ, ਮੇਰੇ ਚਾਚਾ ਜੀ ਦੇ ਲੱਗੇ। ਅੱਗੇ ਵੀ ਵਿਚਾਰੇ ਦਾ ਨੁਕਸਾਨ ਦੋ ਤਿੰਨ ਵਾਰੀ ਹੋ ਗਿਆ ਜੀ, ਕੁਛ ਨਹੀਂ ਮਿਲਿਆਗਾ। ਠੇਕੇ ਪੈਲੀ ਲਈ ਸੀ ਕੁਛ ਇਹਨੇ, ਪਿਛਲੀ ਵਾਰੀ ਇਹਨੇ 20-25 ਕਿੱਲੇ ਲਈ ਸੀ, ਐਤਕੀ ਡਰਦੇ ਨੇ ਲਈ ਨਹੀਂ, ਕੁਛ ਮਿਲਿਆ ਹੀ ਨਹੀਂ ਦੋ ਵਾਰੀ ਜੀ। ਐਤਕੀ ਤਾਂ ਆਪਦੀ ਹੈਗੀ ਆ, ਕੁਛ ਠੇਕੇ ਤੇ ਤੇ ਕੁਛ ਆਪਦੀ ਹੈ।
ਅੱਛਾ, ਠੇਕੇ ਤੇ ਵੀ ਲਈ ਹੈ?
ਹਾਂਜੀ, ਠੇਕੇ ਤੇ ਵੀ ਲਈ, 15-20 ਕਿੱਲੇ ਆਪਦੀ ਹੈ ਜੀ।
ਠੇਕੇ ਤੇ ਕੀ ਰੇਟ ਨੂੰ ਲਈ ਹੈ?
ਇਹ ਹੈਗੀ 75-80 ਹਜ਼ਾਰ ਨੂੰ ਲਈ।
ਫੇਰ ਤਾਂ ਠੇਕਾ ਵੀ ਵਿਚਾਰੇ ਦੇ ਸਿਰ
ਨਾ ਜੀ, ਕੁਛ ਨਹੀਂ ਪੂਰਾ ਹੋਣਾ ਯਾ, ਇਹਨੂੰ ਲੱਗਣਾ ਹੀ ਕੁਛ ਨਹੀਂ। ਆ ਵੇਖੋ, ਪਾਣੀ ਵਿੱਚ ਹੈਗਾ ਜੀ ਖੜਾ। ਆ ਮੁੰਜਰਾਂ ਜਿਹੜੀਆਂ ਹੈਗੀਆਂ ਫੋਕ ਬਣ ਜਾਣੀ ਜੀ ਸਾਰੀ। ਹਨੇਰੀ ਨੇ ਵੱਜ ਵੱਜ ਕੇ ਦਾਣਾ ਪੱਕ ਜਾਂਦਾ, ਫਿਰ ਤੇ ਕੋਈ ਉਮੀਦ ਹੈਗੀ, ਹਜੇ ਦਾਣਾ ਪੱਕਾ ਨਹੀਂ ਜੀ।
ਪੱਕਾ ਨਹੀਂ।
ਅਜੇ ਦੋਧਾ ਹੈਗਾ, ਦੋਧੇ ਨੇ ਸੁੱਕ ਜਾਣਾ ਜੀ ਸਾਰਾ ਓਨਾ ਚਿਰ ਨੂੰ ਜੀ।
ਤੇ ਤੁਸੀਂ ਹੁਣ ਸਰਕਾਰ ਤੋਂ ਮੰਗ ਤੁਹਾਡੀ ਕੀ ਹੈ, ਕੀ ਮੰਗ ਕਰਦੇ ਹੋ?
ਮੈਂ ਤੇ ਇਹ ਆ ਨਾ, ਜਿੰਨੇ ਵੀ ਘਰਾਂ ਦਾ ਨੁਕਸਾਨ ਹੋਇਆ, ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਉਹ ਕਣਕ ਦਾ ਵੀ ਨਾਲ ਜੋੜ ਕੇ ਥੋੜਾ ਬਹੁਤਾ ਦੇਣਾ ਚਾਹੀਦਾ, ਜਿਹੜਾ ਗਾਂਹ ਵੀ ਅਸੀਂ ਆਪਦਾ ਗੁਜ਼ਾਰਾ ਕਰ ਸਕੀਏ। ਸਾਡੇ ਵੀ ਬੱਚੇ ਹੈਗੇ ਨੇ, ਅਸੀਂ ਕਿੱਧਰ ਜਾਈਏ?
ਤੁਹਾਡਾ ਪਹਿਲਾਂ ਤਾਂ ਨਾਮ ਦੱਸੋ ਤੇ ਪਿੰਡ ਦੱਸੋ।
ਮੇਰਾ ਨਾਮ ਹੈ ਜਗਰਾਜ ਸਿੰਘ। ਪਿਤਾ ਨਾਂ ਸਰਦਾਰ ਮੁਖਤਿਆਰ ਸਿੰਘ ਜੀ। ਪਿੰਡ ਸਰਾਵਾਂ ਬੋਦਲਾ ਜੀ। ਜ਼ਿਲ੍ਹਾ ਮੁਕਤਸਰ। ਤਹਿਸੀਲ ਮਲੋਟ।
ਤੇ ਇਹ ਜਿਹੜਾ ਨੁਕਸਾਨ ਹੋਇਆ ਇਹ ਝੋਨੇ ਦਾ, ਇਹ ਕਿਵੇਂ ਹੋਇਆ?
ਇਹ ਜੀ ਹੁਣ ਕੱਲ ਮੀਂਹ ਜਿਹੜਾ ਆਇਆ ਨਾ ਜੀ, ਹਨੇਰੀ ਤੇ ਝੱਖੜ ਤੇ ਹਵਾ ਜ਼ਿਆਦੀ ਸੀ।
ਹਨੇਰੀ ਨਾਲ ਹੀ ਹੋਇਆ ਜ਼ਿਆਦਾ,
ਤੇ ਮੀਂਹ, ਫੁੱਲ ਮੀਂਹ ਸੀ। ਉਹਦੇ ਕਾਰਨ ਜਿਹੜਾ ਆ ਸਾਰਾ ਵਿਛ ਗਿਆ ਝੋਨਾ। ਆ ਵੇਖ ਲਓ ਹੁਣ ਕੀ ਹਾਲ ਹੋਇਆ ਪਿਆ। ਇਹਨਾਂ ਨਾਲ ਪਾਣੀ ਖੜਾ ਥੱਲੇ। ਆਹ ਵੇਖੋ। ਤੇ ਅਜੇ ਆ ਮੁੰਜਰਾਂ ਕੱਢਣ ਡਿਆ ਤੇ ਇਹ ਝੋਨਾ ਕਿੱਥੇ ਬਚਣਾ ਜੀ?
ਨਹੀਂ ਬਚਦਾ।
ਹਾਂਜੀ, ਇਹ ਸਾਰਾ ਖਤਮ ਹੋ ਜਾਣਾ ਜੀ।
ਹਾਂ, ਤੇ ਪਹਿਲਾਂ ਤੁਹਾਡਾ ਕਿਤੇ ਕਣਕ ਵਗੈਰਾ ਦਾ ਵੀ ਨੁਕਸਾਨ ਹੋਇਆ?
ਕਣਕ ਵੀ ਸਾਰੀ ਮਾਰੀ ਗਈ ਜੀ, ਇਸ ਤਰ੍ਹਾਂ ਗੜੇ ਨਾਲ ਹੀ।
ਤੇ ਕਣਕ ਦਾ ਫਿਰ ਤੁਹਾਨੂੰ ਸਰਕਾਰ ਨੇ ਮੁਆਵਜ਼ਾ ਦਿੱਤਾ
ਕੋਈ ਆਇਆ ਹੀ ਨਹੀਂ ਜੀ, ਮੁਆਵਜ਼ਾ ਤਾਂ ਕੀ, ਵੇਖਣ ਹੀ ਨਹੀਂ ਆਇਆ ਕੋਈ।
ਖੇਤੀਬਾੜੀ ਮੰਤਰੀ ਤੁਹਾਡੇ
ਖੁੱਡੀਆਂ ਸਾਹਿਬ ਜੀ।
ਹਲਕੇ ਦਾ ਹੈ।
ਨਾ ਜੀ ਨਾ, ਉਹਨਾਂ ਨੇ ਕਿਤੇ ਬਾਤ ਨਹੀਂ ਪੁੱਛੀ।
ਆਏ ਨਹੀਂ?
ਨਾ ਜੀ ਨਾ, ਕੋਈ ਮਤਲਬ ਹੀ ਨਹੀਂ।
ਕੋਈ ਮਤਲਬ ਹੋਰ ਅਧਿਕਾਰੀ?
ਸਰਕਾਰ ਦਾ ਕੋਈ ਨੁਮਾਇੰਦਾ ਨਾ, ਕੋਈ ਸਰਕਾਰ ਦਾ ਮੁਲਾਜ਼ਮ ਕੋਈ ਵੀ ਨਹੀਂ ਆਇਆ ਸਰਕਾਰੀ ਜੀ। ਨਾ ਪਟਵਾਰੀ ਵੇਖਣ ਆਇਆ, ਨਾ ਪਟਵਾਰੀ ਵੇਖਣ ਆਇਆ ਜੀ।
ਅੱਛਾ।
ਕਿਉਂਕਿ ਉਹ ਤਾਂ ਜੇ ਕੋਈ ਮਤਲਬ ਵੀ ਖੁੱਡੀਆਂ ਸਾਹਿਬ ਵੱਲੋਂ ਜੇ ਕੋਈ ਆਂਦੇ ਤੇ ਫੇਰ ਹੀ ਪਟਵਾਰੀ ਨੇ ਆਉਣਾ ਸੀ ਨਾ ਜੀ।
ਹਾਂ।
ਤੇ ਕੋਈ ਸਰਕਾਰ ਨੇ ਕੁਛ ਆਖਿਆ ਹੀ ਨਹੀਂ ਕਿ ਇਹਨੂੰ ਵੀ ਤੂੰ ਜਾ ਕੇ ਵੇਖੋ ਜਾਂ ਕਰੋ ਵੀ ਕੀ ਨੁਕਸਾਨ ਕਿੰਦਾ ਕਿੰਨਾ ਹੋਇਆ, ਕਿੰਦਾ ਕਿੰਨਾ ਹੋਇਆ। ਕੋਈ ਆਇਆ ਹੀ ਨਹੀਂ, ਕੋਈ ਆਣ ਕੇ ਵੜਿਆ ਹੀ ਨਹੀਂ ਜੀ।
ਆਹ ਹੁਣ 100% ਹੀ ਨੁਕਸਾਨ ਹੈ।
ਵੋਟਾਂ ਵੇਲੇ ਤਾਂ ਆਉਂਦੇ ਹੋਣੇ ਆ।
ਵੋਟਾਂ ਵੇਲੇ ਤਾਂ ਭੱਜੇ ਆਉਂਦੇ ਜੀ।
ਭੱਜੇ ਆਉਂਦੇ, ਵੋਟਾਂ ਤਾਂ ਦੇ ਪਾਓ।
ਵੋਟਾਂ ਤਾਂ ਦੇ ਪਾਓ।
ਅੱਛਾ, ਤੇ ਇਹ ਤੁਹਾਨੂੰ ਕਿੰਨਾ ਨੁਕਸਾਨ ਲੱਗਦਾ ਹੈ ਵੀ ਇਹ ਤੇਰਾ ਕਿੰਨਾ ਨੁਕਸਾਨ ਹੋ ਗਿਆ?
ਦੇਖੋ ਜੀ, ਸਾਨੂੰ ਤਾਂ 100% ਹੀ ਲੱਗਦਾ ਜੀ।
ਨੁਕਸਾਨ ਹੈ।
ਅਜੇ ਤਾਂ ਨਿਸਰਿਆ ਵੀ ਨਹੀਂ ਝੋਨਾ, ਕਦੇ ਨਿਸਰਿਆ ਕਦੇ ਨਹੀਂ।
ਅੱਛਾ।
ਤੇ ਸਾਰਾ ਵਿਛ ਗਿਆ ਤੇ ਗੋਡੇ ਗੋਡੇ ਪਾਣੀ ਖੜਾ ਹੈ।
ਕਿੱਥੇ ਨਿਸਰੇ ਤਾਂ ਹੈ ਹੀ ਨਹੀਂ, 100% ਹੀ ਨੁਕਸਾਨ ਹੈ।
ਅੱਛਾ, ਪਹਿਲਾਂ ਕਣਕਾਂ ਦਾ ਵੀ ਨੁਕਸਾਨ ਹੋ ਗਿਆ, ਹੁਣ ਤੁਹਾਡਾ ਝੋਨੇ ਦਾ ਵੀ ਨੁਕਸਾਨ ਹੋ ਗਿਆ।
ਹੋ ਗਿਆ ਜੀ।
ਤੇ ਮਤਲਬ ਜੀ ਤੁਸੀਂ ਤਾਂ ਮਰੇ ਮਰਾਏ ਆ, ਜੱਟ ਤਾਂ ਜਿਹੜਾ ਮਰਿਆ ਮਰਾਇਆ ਹੀ ਹੈ, ਕਿਉਂਕਿ ਕੋਈ ਸਰਕਾਰ ਨਹੀਂ ਬਾਂਹ ਫੜਦੀ।
ਬਿਲਕੁਲ ਜੀ, ਬਿਲਕੁਲ।
ਕੋਈ ਕੁਦਰਤ ਨਹੀਂ ਬਾਂਹ ਫੜਦੀ।
ਬਿਲਕੁਲ ਜੀ, ਬਿਲਕੁਲ। ਕੁਦਰਤ ਨੇ ਤਾਂ ਜੋ ਕਰਨਾ ਜੀ, ਉਹ ਤਾਂ ਕੁਦਰਤ ਦੇ ਵੱਸ ਏ। ਜਿਹੜਾ ਸਰਕਾਰਾਂ ਦੇ ਵੱਸ ਏ, ਸਰਕਾਰਾਂ ਨਹੀਂ ਕੁਝ ਵੀ ਕਰਦੀਆਂ ਜੀ।
ਹਾਂ, ਸਰਕਾਰਾਂ
ਸਰਕਾਰ ਦਾ ਜੋ, ਚਲੋ ਕੁਦਰਤ ਦਾ ਆਪਣੇ ਵੱਸ ਹੀ ਨਹੀਂ ਜੀ, ਜੋ ਕੁਦਰਤ ਕਰਦੀ। ਤੇ ਪਰ ਸਰਕਾਰਾਂ ਜਿਹੜਾ ਵੱਸ ਏ, ਸਰਕਾਰਾਂ ਨੂੰ ਤਾਂ ਕਰਨਾ ਚਾਹੀਦਾ।
ਤੇ ਸਰਕਾਰਾਂ
ਕੋਈ ਜ਼ਿਮੀਂਦਾਰ ਨੂੰ ਕੋਈ ਤਾਂ ਹੈਲਪ ਕਰਨ ਹੁੰਦੀ ਕੋਈ।
ਵਾਅਦੇ ਬੜੇ ਕਰਦੀਆਂ ਜੀ।
ਵਾਅਦੇ ਤਾਂ ਬੜੇ ਬੜੇ ਜੀ।
ਵੀ ਗਰਦੌਰੀ ਤੋਂ ਪਹਿਲਾਂ ਹੀ ਅਸੀਂ ਗਰਦੌਰੀ ਮਗਰੋਂ ਕਰਾਇਆ ਕਰਾਂਗੇ ਤੇ ਪਹਿਲਾਂ ਹੀ ਖਾਤਿਆਂ 'ਚ ਅਸੀਂ ਪੈਸੇ ਪਾ
ਪੈਸੇ ਪਾ ਦਿਆਂਗੇ, ਕੁਛ ਵੀ ਨਹੀਂ ਕਰਦੇ। ਆਹ ਸਰਕਾਰ ਨੇ ਤਾਂ ਕੁਛ ਵੀ ਨਹੀਂ ਕੀਤਾ ਨਾ ਜੀ। ਚਲੋ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਉਹ ਫਿਰ ਵੀ ਕੋਈ ਮਾੜੀ ਮੋਟੀ ਮੇਨ ਹੁੰਦੀ ਸੀ, ਕੋਈ ਸਾਡਾ ਕੋਈ ਨਾ ਕੋਈ ਤਾਂ ਹੈਲਪ ਕਰਨਗੇ, ਕਰਦੇ ਵੀ ਹੁੰਦੇ ਸੀ ਮਾੜੀ ਮੋਟੀ। ਇਹ ਤਾਂ ਅਸਲੋਂ ਹੀ ਨਹੀਂ ਕੁਛ ਵੀ ਨਾ ਕੀਤਾ ਜੀ।
ਅੱਛਾ, ਆਹ ਮਤਲਬ ਜਿਹੜਾ ਡਿੱਗਿਆ ਹੈ ਸਾਰਾ ਝੋਨਾ ਦੂਰ ਦੂਰ ਤੱਕ
ਹਾਂਜੀ, ਹਾਂਜੀ, ਹਾਂਜੀ।
ਵੀ ਇਹ ਤੁਹਾਡਾ ਝੋਨਾ ਹੀ ਆ ਦੂਰ ਦੂਰ
ਹਾਂਜੀ, ਹਾਂਜੀ, ਆਪਣਾ ਹੀ ਹੈ ਜੀ, ਆਪਣਾ ਹੀ ਹੈ ਜੀ।
ਹਾਂ, ਕਿੰਨਾ ਨੁਕਸਾਨ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਜੀ ਸਾਰਾ। ਹਾਂਜੀ। ਆਹ ਵੇਖੋ ਪਾਣੀ ਕਿੰਨਾ ਕਿੰਨਾ ਖੜਾ ਜੀ, ਇਹ ਪਾਣੀ ਕਦੋਂ ਸੁੱਕਾ? ਆਹ ਜਿਹੜਾ ਪਾਣੀ ਹੈ ਜੀ, ਇਹ ਕਦੋਂ ਸੁੱਕਾ ਤੇ ਕਦੋਂ ਆਹ ਥੱਲੇ ਵਿਛਿਆ ਪਿਆ ਜੀ। ਇਹ ਕਦੋਂ ਇਹਦੇ ਚ ਕੀ ਮਤਲਬ ਖਤਮ ਹੈ ਜੀ ਬਿਲਕੁਲ।
ਚਲੋ।
ਹਾਂਜੀ। ਆਹ ਵੇਖੋ, ਖਤਮ ਹੀ ਹੋ ਗਿਆ ਜੀ ਸਾਰਾ।
ਹਾਂ, ਖਤਮ ਹੋ ਗਿਆ ਸਾਰਾ। ਤੇ ਫਰਿਆਦ ਆ ਸਾਡੀ ਵੀ ਸਰਕਾਰ ਅੱਗੇ ਵੀ ਜਲਦੀ ਤੋਂ ਜਲਦੀ ਗਰਦੌਰੀ ਕਰਾ ਕੇ ਤੇ ਇਹਨਾਂ ਨੂੰ ਜਿਹੜਾ ਪੂਰਾ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ।
ਫੇਰ ਹੀ ਕਿਸਾਨ ਬਹਾਲ ਹੋ ਸਕਦਾ ਹੈ।
ਹਾਂਜੀ, ਹਾਂਜੀ।
ਤੇ ਐਵੇਂ ਤਾਂ ਕਿਸਾਨ ਦਾ ਫਿਰ ਕਹਿੰਦੇ ਆ ਵੀ ਖੁਦਕੁਸ਼ੀਆਂ ਕਰਦਾ ਕਿਸਾਨ, ਹੋਰ ਕਰੇ ਤਾਂ ਕਰੇ ਵੀ
ਕਰੇ ਤੇ ਕਰੇ ਕੀ ਜੀ, ਕਣਕ ਵੀ ਮਾਰੀ ਗਈ।
ਕਣਕ ਵੀ ਮਾਰੀ ਗਈ।
ਤੇ ਅਗਾਂਹ ਝੋਨਾ ਵੀ ਜੀ।
ਝੋਨਾ ਵੀ ਮਾਰਿਆ ਗਿਆ ਤੇ ਹੁਣ ਕਿਸਾਨ ਕਰੂਗਾ ਤਾਂ ਕਰੂ, ਰੋਟੀ ਕਿੱਥੋਂ ਖਾਊਗਾ?
ਦੇਖੋ ਜੀ, ਆੜ੍ਹਤੀਏ ਕੋਲ ਜਾਵਾਂਗੇ, ਆੜ੍ਹਤੀਆ ਸਾਨੂੰ ਕੀ, ਉਹਨੇ ਆਖਣਾ ਵੀ ਪਿਛਲੀ ਵਾਰੀ ਕਣਕ ਤੋਂ ਵੀ ਸਾਡੇ ਕੋਲ ਤਾਂ ਕੁਛ ਨਹੀਂ ਆਇਆ। ਹੁਣ ਝੋਨਾ ਵੀ ਅਗਲੇ ਨੇ ਖਰਚਾ ਪਾਣੀ ਦਿੱਤਾ ਸਾਰਾ ਕੁਛ, ਹੁਣ ਆੜ੍ਹਤੀਆ ਕੀ ਕਰੂਗਾ ਜੀ? ਆੜ੍ਹਤੀਏ ਦਾ ਪਿਛਲੇ ਪੈਸੇ ਨਹੀਂ ਲੱਥੇ, ਅਗਲਾ ਕਿੱਥੋਂ ਦਊਗਾ ਜੀ?
ਬੱਚੇ ਪੜ੍ਹਾਊਗਾ ਕਿੱਥੋਂ, ਵਿਆਹ ਸ਼ਾਦੀਆਂ ਕਰੂਗਾ?
ਬਿਲਕੁਲ ਜੀ, ਬਿਲਕੁਲ।
ਤੇ ਕਿਸਾਨ ਦਾ ਤਾਂ ਬਹੁਤ ਮਾੜਾ ਸਾਡੀ ਇਹ ਫਰਿਆਦ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਸੁਣਵਾਈ ਕਰਕੇ ਤੇ ਇਹਨਾਂ ਦੀ ਗਰਦੌਰੀ ਕਰਕੇ ਤੇ ਇਹਨਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ।
ਬਹੁਤ ਹੀ ਮਾੜਾ ਹਾਲ ਜੀ, ਬਹੁਤ ਮਾੜਾ। ਦਿੱਤਾ ਜਾਵੇ ਜੀ।